ਗੁਰਦਿਆਲ ਅਹ, ਕੱਦ ਕਾਠ ਆਪਦੀ ਮਾਂ ਤੇ ਗਿਆ ਕਿ ਤੇਰੇ ਤੇ ਆ ਮੁੰਡੇ ਦਾ?
ਕੱਦ ਕਾਠ ਜਦੋਂ ਮੇਰਾ ਮੁੰਡਾ ਮੇਰੇ ਤੇ ਜਾਊ।
ਹਾਂ। ਅੱਛਾ, ਤੇਰੇ ਤੇ ਹੀ ਜਾਊਗਾ ਗਾ। ਫਿਰ ਤਾਂ
ਹਾਂ, ਮੈਂ ਇੱਥੋਂ ਮੈਂ ਲਿਆ ਹੋਊ ਹੈ।
ਮੇ ਮੇਰੇ ਤੇ ਕੱਦ ਮੰਨ।
ਸੋਹਣਾ ਲੱਗਦਾ ਤੂੰ ਤੇਰੇ ਤੇ
ਕੱਦ ਤਾਂ ਫਿਰ ਲੰਮਾ ਹੀ ਆਉਂਦਾ, ਦੋ ਗਿੱਠਾਂ ਉੱਚਾ ਤੇਰੇ ਨਾਲੋਂ।
ਉੱਚਾ ਹੈ ਭੈਣ ਜਿਆਦਾ। ਚਾਚੀ ਮੈਂ ਤਾਂ ਮੈਂ ਦੋ ਕੁ ਗਿੱਠਾਂ ਉੱਚਾ ਮੈਂ ਨਿੰਮਦਾ ਤੋਂ।
ਆ ਖੂਨ ਤਾਂ ਖੂਨ ਹੀ ਹੁੰਦਾ, ਚਾਚੇ ਤਾਇਆਂ ਦੇ ਜਾਂ ਦਾਦੇ ਦੇ ਜਾ ਵੜਦਾ ਆਪਾਂ ਕਹਿੰਦੇ।
ਹਾਂ, ਚਾ
ਹਾਂ
ਹਾਂ ਹਾਂ ਹਾਂ ਹਾਂ
ਚਾਚੇ ਤੇ ਗਿਆ, ਚਾਚੇ ਤੇ
ਹਾਂ, ਪੀੜ੍ਹੀ ਚ ਹੁੰਦਾ ਹੀ ਆ ਭਾਈ।
ਹਾਂ ਹਾਂ। ਤੇ ਕੋਈ ਦੋ ਜਮਾਤਾਂ ਪੜਿਆ ਮੁੰਡਾ?
ਲੰਮਾ।
ਹੈਂ, ਮੈਂ ਕਿਹਾ ਦੋ ਦੀ ਤਾਂ ਚਾਰ ਪੜਾ, ਤੇਰੇ ਵਾਂਗ ਕੰਨ ਕੁਤਰਦਾ
ਦੋ ਜਮਾਤਾਂ ਪੜਿਆ ਮੁੰਡਾ ਕੋਈ? ਅੱਛਾ ਅੱਛਾ।
ਪਲੱਸ ਟੂ ਫੇਲ ਹੈ ਕਹਿ, ਪਲੱਸ ਟੂ ਚ ਫੇਲ ਹੋ ਗਿਆ ਕਹਿ ਦੇ।
ਹੈ। ਫੇਰ ਕਿਉਂ ਭਾਈ ਆਏਂ ਕਰ- ਉਹਨੇ ਨਾ ਚਾਚੀ ਆ ਬਾਰ੍ਹਵੀਂ ਜਮਾਤ ਹੁੰਦੀ ਆ ਜਿਹੜੀ, ਉਹ
ਹੂੰ। ਅੱਛਾ।
ਪਲੱਸ ਟੂ, ਪਲੱਸ ਟੂ।
ਉਹ ਕੇਰਾਂ ਤਾਂ ਉਹਨੇ ਕਰ ਲਈ ਐ ਦੁਬਾਰੇ।
ਹੂੰ।
ਉਹ ਕਹਿੰਦਾ ਮੈਂ ਦੁਬਾਰੇ ਫੇਰ ਕਰੂੰਗਾ।
ਹਾਂ, ਦੁਬਾਰਾ।
ਤਿੰਨ ਵਾਰੀ ਚ ਉਹਨੇ ਕਰੀ ਭਾਈ।
ਹਾਂ, ਵੱਡੀ ਡਿਪਲੋਮਾ ਚ ਆ ਗਿਆ।
ਹਨ ਹਾਂ,
ਮੇਰੇ ਸਿੱਧਾ ਨਹੀਂ ਆਦੇ ਵੀ ਮੇਰੇ ਪਿਓ ਦਾ ਸਾਲਾ ਫੇਲ ਹੋਇਆ।
ਤਿੰਨ ਵਾਰੀ ਕਰ ਗਿਆ ਭਾਈ। ਉਹ ਕਹਿੰਦਾ ਮੈਂ ਸਮਾਰ ਕੇ ਪੜੂੰਗਾ ਹੁਣ।
ਹਾਂ,
ਅੱਛਾ, ਹੁਣ ਫਿਰ ਤੁਸੀਂ ਰਿਸ਼ਤੇ ਵਾਸਤੇ ਆਏ ਹੈਗੇ?
ਅਸੀਂ ਆਖਿਆ ਚੱਲ ਆਪਦਾ ਖਿੜਕੀ ਲਾਉਂਦਾ ਹੋ ਜੂ ਗੇਟ ਦੀ,
ਹਾਂ, ਰਿਸ਼ਤੇ ਵਾਸਤੇ ਆਏ ਆ।
ਹਾਂ, ਓਹੋ, ਚਲੋ ਰੋਟੀ ਪੱਕਦੀ ਹੋ ਜੂ।
ਤਾਂ ਕਰਕੇ। ਰੋਟੀ ਰੋਟੀ, ਹਾਂ
ਰੋਟੀ ਪਾ ਨਾਲੇ ਚਾਚੀ ਕੇ ਪੀੜ੍ਹੀ ਅੱਗੇ ਵੱਧ ਜਾਂਦੀ ਹੈ ਰਿਸ਼ਤੇ ਨਾਲ।
ਹਾਂ, ਸੱਚ।
ਹਾਂਜੀ।
ਪੁੱਤ, ਟਾਈਮ ਸਿਰ ਹੀ ਕਹਿੰਦੇ ਹੁੰਦੇ ਆ, ਨੱਥ ਪਾਈ ਚੰਗੀ ਹੁੰਦੀ ਹੈਗੀ।
ਹਾਂ ਹਾਂ, ਕਲ ਜੂਗਾ।
ਕਲਯੁਗ ਹੈ, ਮੁੜ ਕੇ ਮੁੰਡਾ ਹੱਥੋਂ ਨਿਕਲ ਜੂਗਾ।
ਸਾਰੀ ਗੱਲ ਹੈ।
ਹਾਂ, ਜੇ ਆਪਾਂ ਨਾ ਬੈਠ ਕੇ ਨੱਥ ਪਾਵਾਂਗੇ, ਹਾਲੀ ਨਾ ਕੱਢਾਂਗੇ, ਫੇਰ ਨਹੀਂ।
ਹਾਂ, ਫੇਰ ਵੇਲੇ ਨੂੰ ਪਛਤਾਓਗੇ।
ਹਾਂ ਅੱਛ-
ਫੇਰ ਤਾਂ ਉਹ ਬੈਠ ਕੇ ਮੰਗੂ ਪੰਗਾ 'ਚ ਜਾਂ ਖਾਲਾਂ 'ਚ ਹੀ ਡਿੱਗੂਗਾ।
ਹਾਂ ਹੋ।
ਹਾਂ,
ਉੱਥੋਂ ਕੀ ਕਹਿੰਦੀ ਹੈ?
ਤੇ ਤੁਹਾਡੀ ਮੰਗ ਮੰਗਾਈ ਕੀ ਹੈ?
ਪਹਿਲਾਂ ਇਹ ਪੁੱਛ ਲੈ।
ਮੰਗ ਮੰਗਾਈ ਚਾਚੀ, ਮੁੰਡਾ ਤਾਂ ਕਹਿੰਦਾ ਸੀ ਵੱਡੀ ਗੱਡੀ ਲਾਉ।
ਹਾਂ
ਗੱਡੀ ਕਾਹਨੂੰ ਯਾਰ,
ਬਦਾਬ ਦਾਬ ਫੇਰ ਹੀ ਘਟੂਗੀ ਤੋ ਸਾਲਾ ਸਕੂਟਰ ਦਾ।
ਸਕੂਟਰ ਕਹਿ ਕਹ ਗੱਡੀ ਕਹਿ ਦੇ ਫਿਰ।
ਚਾਚੀ ਉਹ ਕਹਿੰਦੇ ਮੈਂ ਗੱਡੀ ਲਾਉ ਭਾਈ ਵੱਡੀ।
ਪੁੱਤ, ਮੈਂ ਗੱਡੀ ਵੀ ਦਵਾ ਦੂੰਗੀ, ਹੁਣ ਨਵੀਂ ਨਵੇਲੀ ਬੱਸਾਂ 'ਚ ਧੱਕੇ ਥੋੜੇ ਖਾਊਗੀ।
ਅੱਛਾ, ਹਾਂ ਹਾਂ ਹਾਂ
ਇਹ ਤਾਂ ਗੱਲ ਸਹੀ ਆ ਨਾ? ਮੁੰਡਿਆ ਚੰਗੀ ਸੋਚ ਵਾਲਾ ਤੁਹਾਡਾ।
ਹਾਂ ਹਾਂ, ਇੱਕ ਐਵੇਂ ਹੀ ਹੈ ਗੱਲ।
ਹਾਂ ਹਾਂ, ਲੱਖ ਰੁਪਏ ਦੀ ਗੱਲ ਕਰਦੀ ਆ ਮੈਂ।
ਹਾਂ, ਤੇ
ਗੱਡੀ ਵੀ ਮੈਂ ਦਵਾ ਦੂੰਗੀ, ਕੁਛ ਪੈਸੇ ਮੈਂ ਕੁੜੀ ਦੇ ਪੇਕਿਆਂ ਤੋਂ ਲਵਾ ਦੂੰਗੀ, ਮਾੜਾ ਮੋਟਾ ਸੋਨੂੰ ਵੀ ਹੱਥ ਹੱਥ ਹਿਲਾਉਣਾ ਪਊਗਾ।
ਅੱਛਾ,
ਕਿੱਲੇ ਤੇ ਲੱਖ ਰੁਪਈਆ ਕਹਿ ਦਈਏ ਇੱਕ ਤੇ ਹੈ ਤੇਰਾਂ ਤੇ ਚਾਰ ਮੱਝਾਂ ਵਾਲੇ ਤੇਰਾਂ ਤੇ ਚੌਦਾਂ, ਪੰਦਰਾਂ, ਸਤਾਰਾਂ, ਸਤਾ ਚਾਚੀ ਸਤਾਰਾਂ ਕਿੱਲੇ ਆ ਤੇ ਕਹਿੰਦੇ ਲੱਖ ਰੁਪਈਆ ਕਿੱਲੇ ਦਾ ਲਵਾਂਗੇ।
ਕਹਿ ਦੇ ਤੇਰਾਂ ਕਿੱਲੇ ਆ, ਤੇਰਾਂ ਲੱਖ ਬਣ ਗਿਆ। ਤੇਰਾਂ ਕਾ ਸਾਰੀ ਇਕੱਠੀ ਕਹਿ ਦੇ। ਮੱਝਾਂ ਵਾਲੇ ਕਿਹੜੇ ਯਾਰ, ਤੂੰ ਤਾਂ
ਅੱਛਾ ਅੱਛਾ।
ਹਾਂ, ਤੇ ਇੱਕ ਫੁੱਫੜ ਨੂੰ ਛਾਪਾ,
ਨਾ
ਹੂੰ ਹੂੰ
ਇੱਕ ਪ੍ਰਾਹੁਣੇ ਨੂੰ, ਇੱਕ ਗਾ ਪ੍ਰਾਹੁਣੇ ਦੀ ਮਾਸੀ ਦਾ ਮੁੰਡਾ
ਹੂੰ।
ਚਾਚੇ ਨੂੰ ਵੀ ਕਹਿ।
ਤੇ ਉਹਨੂੰ, ਤੇ ਚਾਚਾ ਭਾਈ ਕੜੇ ਦੀ ਝਾਕ ਜੀ ਕਰਦਾ।
ਅੱਛਾ, ਤੇ ਤੇ- ਤੈਨੂੰ ਗੁਰਦਿਆਲ ਸੰਗਲ ਨਾ ਲਵਾ ਦਿਆਂ ਮੈਂ?
ਹਾਂ ਆ ਹੈ ਸੰਗਲ, ਸੰਗਲ ਤਾਂ ਗੁਰਦਿਆਲ ਦੇ ਲੱਗੇ ਹੀ ਆ।
ਹਾਂ,
ਫਿਰ ਤਾਂ ਲੱਗੇ ਹੀ ਮੰਨੋ ਜਦੋਂ ਵਿਆਹ ਹੋ ਗਿਆ, ਮੁੰਡੇ ਦਾ ਵਿਆਹ ਹੋ ਗਿਆ, ਇਹਦਾ ਫਾਨਾ
ਹਾਂ,
ਕੁੜੀ ਮੈਂ ਨਗੀਨਾ ਲੈ ਕੇ ਜਾਊਂਗੀ, ਨਗੀਨਾ, ਸਾਰਾ ਪਿੰਡ ਖੜ ਖੜ ਵੇਖੂਗਾ।
ਆ। ਹੂੰ,
ਚਾਚੀ ਗਏ ਕੁੜੀ ਜੇ ਮੁੰਡ ਖੜ ਖੜ ਦੇਖਣ ਲੱਗ ਕੇ ਵੀ ਕੰਮ ਦੇ ਹੱਥ ਕਿੱਥੋਂ ਲਾਊਗੀ ਉਹ।
ਹਾਂ
ਵੇ ਮੈਂ ਕਹਿੰਨੀ ਐ ਦਸਾਂ ਮਿੰਟਾਂ 'ਚ ਚਾਰ ਮੱਝਾਂ ਦੀ ਧਾਰ ਕੱਢ ਕੇ ਐ ਬਾਲਟੀਆਂ ਗਧੋਲੀ ਤੇ ਰੱਖਣ ਦੀ ਕੁੜੀ।
ਅੱਛਾ ਅੱਛਾ, ਕੰਮ ਹੀ ਆ ਨਾ,
ਜਰਵਾਣੀ ਆ, ਹੱਡਾਂ ਪੈਰਾਂ ਦੀ ਖੁੱਲੀ ਐ।
ਕੁੰਧੋਲੀ ਤੇ ਕੰਮ ਲਗੇ ਬਿੱਲੀ ਨਹੀਂ ਡੋਲ ਜੂ।
ਵੇ ਤੂੰ ਕਾਹਦੇ ਵਾਸਤੇ ਬੈਠਾਂਗਾ?
ਲੈ ਬੈਠਾ ਕਾਹਦੇ ਵਾਸਤੇ?
ਚਾਹੇ ਦਸ ਦਿਹਾੜੀਆਂ ਦੀਆਂ ਰੋਟੀਆਂ ਪਕਾ ਲਈ, ਕੁੜੀ ਫੋਰੇ ਨਾਲ ਕੰਮ ਕਰਦੀ ਬਸ, ਕੁੜੀ ਤਾਂ ਕੰਪੈਨ ਹੈ ਬਸ।
ਥੱਲੋਂ ਚੱਟ ਲਿਆ ਕਰੇ। ਹਾਂ ਠੀਕ ਹੈ,
ਅੱਛਾ,
ਹਾਂ, ਹੁੰਜੇ ਮਾਰਦੀ ਉਹ ਹੁੰਜੇ।
ਵਧ ਗਿਆ ਵਧ ਗਿਆ ਕਹਿ ਦੇ, ਵਧ ਗਿਆ ਕਾ ਵਧ ਗਿਆ ਰਿਸ਼ਤਾ, ਵਧ ਗਿਆ, ਚੰਗੇ ਘਰ ਦੀ ਹੈ।
ਨਾਲੇ ਚੱਲ ਝੋਨਾ ਵਢਾ ਲਿਆ ਕਰ। ਹਾਂ ਚੱਲ ਠੀਕ ਆ। ਹੈਂ ਹਾਂ, ਚੰਗੇ ਘਰਾਣੇ ਦੀ ਹੋਵੇ।
ਹਾਂ
ਪੁੱਤ ਉਧਰੋਂ ਤਾਂ ਮੈਂ ਪੈਸੇ ਲਵਾ ਦੂੰਗੀ ਤੇ ਹੁਣ ਖਾਲੀ ਹੱਥ ਮੂੰਹ ਨਹੀਂ ਹੁੰਦਾ।
ਹੈ
ਹਾਂ,
ਤੁਸੀਂ ਵੀ ਧੀ ਨੂੰ ਕੀ ਪਾਓਗੇ? ਧੀ ਬਣਾ ਕੇ ਰੱਖਣੀ ਹੈ ਨਾ ਤੁਸੀਂ।
ਜਮਾ ਧੀ ਬਣਾ ਕੇ ਰੱਖਾਂਗੇ।
ਕਾਂਟੇ ਕਾ ਕਾਂਟੇ ਕਾਂਟੇ, ਹਾਂ ਕੰਨਾ ਛੋਟੇ ਬਣਾ ਲਾਂਗੇ, ਹੌਲੇ ਹੌਲੇ ਬਣਾ ਲਾਂਗੇ।
ਹਾਂ ਕਾਂਟੇ ਬਾਲੇ ਵੱਡੇ ਆ। ਹਾਂ ਹੌਲੀ ਚੱਲ ਐ ਚਾਚੀ ਜੀ ਪਾ ਲੈਂਗੇ ਭਾਈ, ਕੰਨ ਤਾਂ ਸੁੰਨੇ ਦੇਖ ਰੱਖਦੇ ਨਹੀਂ, ਕੰਨਾਂ 'ਚ ਪਾ ਦਾਂਗੇ ਨਾ, ਹੱਕ ਬੰਦਾ।
ਹਾਂ ਹੱਕ ਬਣਦਾ। ਹਾਂ ਕੰਨਾਂ ਚ ਕਾਂਟੇ।
ਹੋਰ
ਇਹ ਤਾਂ ਹੋ ਗਿਆ ਸੋਡਾ ਦੇਣ ਲੈਣ ਕੁੜੀ ਵਾਲਿਆਂ ਤੇ ਮੁੰਡੇ ਵਾਲਿਆਂ ਦਾ,
ਹਾਂਜੀ ਹਾਂਜੀ,
ਹਾਂ,
ਤੇ ਫਿਰ ਮੈਂ ਕਾਹਦੇ ਵਾਸਤੇ ਬੈਠੀ ਐ?
ਤੂੰ ਤੂੰ ਕਾ ਮਾਰੀ ਜਾਂਦੀ ਜੀ, ਹੋਰ ਮਾਰ ਲੇਂਗੀ ਤੇ ਦੋ ਦਿਨ।
ਹਾਂ
ਸ਼ਾਮ ਤਾਂ ਪਾਉਣੀ ਪਊ, ਉਹ ਗੱਡੀ ਫੇਰ ਹੀ ਦਬਾਊ ਨਹੀਂ ਪਾਉਣੀ ਹੈ।
ਛਾਂਪ ਥੱਲੇ ਲਿਆ, ਥੱਲੇ ਲਿਆ, ਥੱਲੇ ਲਿਆ ਛਾਂਪ ਤੋਂ ਵੀ।
ਪੁੱਛ ਲੈ ਫਿਰ।
ਚਾਚੀ ਤੈਨੂੰ ਆਇਆ ਚੰਗਾ ਛੂਟ ਦਵਾ ਦੂੰ ਵਧੀਆ।
ਨਾ ਪੁੱਤ, ਕਹਿੰਦੇ ਬਾਪ ਨਾ ਬਈਆ ਤੇ ਸਭ ਤੋਂ ਵੱਡਾ ਰੁਪਈਆ।
ਹਾਂ
ਅੱਛਾ
ਆ ਛਾਪਾਂ ਵਾਲੇ ਜ਼ਮਾਨੇ ਗਏ, ਸੂਟਾਂ ਵਾਲੇ ਗਏ, ਪੁਰਾਣੇ ਤੀਹ ਸਾਲ ਪੁਰਾਣੇ।
ਅੱਛਾ,
ਠੀਕ ਹੈ।
ਮੈਂ ਤਾਂ ਹੱਥੋਂ ਹੱਥ ਹੀ ਲੈਣੀ ਹੈ ਪੈਸੇ।
ਹਾਂ
ਰੁਪਈਆ ਲਊਂਗੀ ਪੰਜਾਹ ਹਜ਼ਾਰ, ਪੂਰਾ ਪੰਜਾਹ।
ਪੰਜਾਹ ਕਿਵੇਂ ਕਰੀਏ?
ਫਿਰ ਐਂ ਕਰ,
ਕਿੱਲੇ ਦੀ ਜਾਂਦੀ ਹੈ ਫਸਲ ਹੈ ਜੀ।
ਵੀਹ ਹਜ਼ਾਰ ਕਹਿ, ਵੀਹ ਕਹਿ, ਵੀਹ ਤਾਂ ਕਹਿ,
ਚਾਚੀ ਪੰਜਾਹ ਤਾਂ ਬਾਹਰ ਆਏ ਨਾ ਕਰ, ਮੇਰੀ ਇੱਜ਼ਤ ਰੱਖ ਤੂੰ।
ਬਾਹਲਾ ਇਹ ਤਾਂ।
ਗੁਰਦਿਆਲ ਸਿਆਂ, ਮੈਂ ਮੈਂ ਇਸ ਨਹੀਂ ਤੁਹਾਨੂੰ ਦਿੰਦੀ,
ਹਾਂ
ਮੁੰਡੇ ਨੂੰ ਰਿਸ਼ਤਾ ਕਰਾਉਣੀ ਐ। ਇਹ ਮੈਸਾਂ ਵਾਲੀ ਦਲਾਲੀ ਛੱਡੋ, ਜਿਹੜੀ ਕਹਿਤੀ ਤਾਂ ਮੈਂ ਕਹਿਤੀ, ਮੇਰੀ ਤਾਂ ਲੋਹੇ ਦੀ ਲਕੀਰ ਐ।
ਆਹੋ
ਰੁਪਈਆ ਪੰਜਾਹ ਹਜ਼ਾਰ ਚਿੱਤ ਮੰਨਦਾ ਤਾਂ ਦੱਸੋ, ਤੇ ਆ ਸਿਆਲ ਆਉਣ ਨਹੀਂ ਦਿੰਦੀ, ਪਹਿਲਾਂ ਮੁੰਡਾ ਵਿਆਹ ਦੂੰਗੀ, ਇਹ ਮੈਂ ਲਿਖ ਕੇ ਦਿੰਨੀ ਹੈਗੀ।
ਪੱਕੀ ਗੱਲ ਹੋਵੇ।
ਹਾਂ,
ਕੁੜੀ ਦੀ ਕੋਈ ਫੋਟੋ ਫਾਟੋ?
ਫੋਟੋ ਮੈਂ ਮੋਬਾਈਲ 'ਚ ਭੇਜ ਦੂੰਗੀ।
ਮੋਬਾਈਲ ਚ
ਹਾਂ
ਹਾਂ ਆਇਆ ਨਾ ਵੇਖੀ ਹੈਂ।
ਮੇਰਾ ਟੈਲੀਫੋਨ ਦੇ ਦੇਣਾ ਨਾ ਚਾਚੀ ਨਾਲ ਦੋ ਗੱਲਾਂ ਹੀ ਮਾਰ ਲਿਆ ਕਰਾਂਗੇ।
ਲੰਬਰ ਮੇਰਾ ਦੇ ਜਦ ਮਰੀ ਜਾਂਦਾ ਫਿਰ ਲੰਬਰ ਆਏ ਕਿ ਮੈਂ
ਚਾਚੀ ਐਂ ਕਰ, ਮੇਰਾ ਨੰਬਰ ਨੋਟ ਕਰ। ਸਾਰਾ ਲੱਗਦਾ ਤੇਰਾ ਦੇਵਾਂ ਮੈਂ, ਮੈਂ ਆਪਦਾ ਦੇ ਜਦੋਂ ਮੈਂ ਪਿਆਉਂਗਾ ਮੁੰਡੇ ਦਾ
ਫਿਰ ਮੁੰਡੇ ਦਾ ਪਿਓ ਤੂੰ ਲੰਬਰ ਦਿੰਦਾ ਫਿਰ ਸਿੱਧਾ
ਤੇ ਮੈਂ ਹੀ ਦਿਉ। ਲੈ ਚਾਚੀ ਮੇਰਾ ਨੰਬਰ ਲਿਖ ਲਈ, ਇੱਕ ਨਾਇਆ ਆ
ਲਿਖਾ ਦੇ। ਇੱਕ ਨਾਇਆ
ਲੈ
ਆ ਪੈਨ ਦੇਵਾਂ
ਲੋਟ ਕਰ ਲੈ,
ਨਾ, ਕੋਈ ਨਹੀਂ, ਮੈਂ ਇੱਥੇ ਲਿਖ ਦਿੰਦੀ ਹੈਗੀ।
ਆ ਮੇਰੇ ਕੋਲ ਪੈਨ ਹੈਗਾ, ਛਾਈ ਜੀ ਡੁੱਲੀ ਜਾਂਦੀ ਆ, ਭੈਣ ਦੇ ਯਾਰ ਨੇ ਜੇ ਵੀ ਖਰਾਬ ਕਰਤੀ।
ਕੋਈ ਖੜ ਜਾ, ਕਾਇਦਾ ਤਾਂ ਭਾਲ ਲੈਣ ਦੇ ਜਰਾ।
ਖੜ ਜਾ, ਮੈਂ ਇੱਥੇ ਵੇਖਦੀ ਸੀ, ਇੱਥੇ ਪਿਆ ਹੋਊ ਕੁਛ ਨਾ ਕੁਛ।
ਤੇਰੇ ਕੋਲ ਟੈਲੀਫੋਨ ਉਹ ਚਾਚੀ ਉਹ ਜੀ ਕਰ ਲਾ।
ਟੈਲੀਫੋਨ ਮੇਰਾ ਪਤਾ ਨਹੀਂ ਕਿੱਥੇ ਰਹਿ ਗਿਆ। ਹਾਂ, ਚਾਰਜ ਤੇ ਲੱਗਿਆ ਪਿਆ, ਚਾਰਜ ਤੇ।
ਹੈਂ
ਚੱਲ ਮੈਨੂੰ ਤੂੰ ਲਿਖਵਾ ਦੇ।
ਯਾਦ ਹੀ ਰੱਖ ਲੂ ਇੰਨਾ ਕੁ ਤਾਂ।
ਚੱਲ ਮੈਂ ਤਾਂ ਹਾਂ ਬੋਲ।
ਹਾਂ, ਇੱਕ ਤਾਂ ਨਾਇਆ ਹਨਾ, ਉਹ ਲੈ ਕੋਲੇ ਰੱਖੀ ਬੈਠੀ ਆ,
ਅੱਛਾ ਆ ਪਿਆ ਲੈ।
ਭੁੱਲ ਗਈ।
ਹਾਂ, ਇਹ ਨਾਇਆ
ਭੁੱਲ ਗਈ। ਇੱਕ ਇੱਕ ਫਿਰ ਚਾय ਚੌਂਕਾ ਚੌਂਕਾ ਤੇ ਇੱਕ ਫਿਰ ਗਾਂ ਛੀਕਾ ਹੈ
ਚੌਂਕਾ
ਮੇਰਾ ਵੀ ਦੱਸ।
ਠੀਕ ਆ।
ਇੱਕ ਓ ਹਾਂ, ਫੇਰ ਛੀਕਾ ਤੇ ਫਿਰ ਚੌਂਕਾ,
ਖੜ ਜਾ, ਮੈਥੋਂ ਤਾਂ ਨਾਇਆ ਫੇਰ ਨੱਪਿਆ ਗਿਆ ਸੀ। ਨਾਇਆ ਚੌਂਕਾ ਛੀਕਾ ਛੀਕਾ, ਹਾਂ ਫੇਰ ਛੀਕਾ, ਇਹ ਫੇਰ ਚੌਂਕਾ।
ਫਿਰ ਉਹ ਗੋਲ ਕੁੰਡਲ ਜਾਂ ਬਿੰਦੀ।
ਅੱਛਾ ਬਿੰਦੀ, ਹਾਂ ਆ ਲੈ, ਇਹ ਆ ਥੱਲੇ ਪਈ ਬਿੰਦੀ।
ਹਾਂ,
ਹਾਂ
ਫਿਰ ਪਾਂਜਾ, ਫਿਰ ਦੋ ਲੱਤਾਂ ਦੀਆਂ ਤਾਂ ਤੇ ਇੱਕ ਥੱਲੇ ਚੌਂਕਾ,
ਪੰਜ ਲੈ
ਚੌਂਕਾ
ਚੌਂਕਾ
ਫਿਰ ਲੰਮਾ ਜਿਹਾ ਇਹ ਨਾ ਉਹ ਇੱਕ ਹੀ ਆ ਨਾ ਆਓ ਡੰਡਾ ਏਕਾ,
ਏਕਾ ਏਕਾ ਬਸ ਬਸ
ਏਕਾ
ਫਿਰ ਆਠਾ
ਇੱਕ ਆਠਾ ਰਹਿ ਗਿਆ।
ਇਹ ਲਾਠ ਲੈ ਚੈੱਕ ਕਰ ਆ ਨਿਗਾਹ ਮੇ।
ਅੱਖਰ ਗਣਨਾ ਵੱਧ ਨਾ ਦੱਸ ਦੀ।
ਹੋ ਜਾ।
ਇੱਕ ਦੋ ਤਿੰਨ ਚਾਰ ਪੰਜ ਛੇ ਦਸ ਅੱਖਰ ਪੂਰੇ ਆ ਪੂਰੇ।
ਹਾਂ ਠੀਕ ਆ, ਦਸ ਚਾਚੀ।
ਬਸ ਲੈ,
ਜਦੋਂ ਤੈਨੂੰ ਲੋੜ ਹੋਵੇ ਵੇਲੇ ਕਿ ਵੇਲੇ ਟੈਲੀਫੋਨ ਲਾ ਸਕਦੀ ਹੈ, ਮੇਰੇ ਕੋਲੇ ਹੁੰਦਾ।
ਮੈਂ ਤੁਹਾਨੂੰ ਚੁੱਲ੍ਹੇ 'ਚ ਦੇਣਾ ਤੁਹਾਨੂੰ, ਮੈਂ ਕੰਮ ਦੀ ਗੱਲ ਕਰਨੀ ਹੈ।
ਹਾਂ
ਮੈਂ ਦੱਸਾਂ ਤੈਨੂੰ,
ਕੰਮ ਦੀ ਗੱਲ ਮੈਨੂੰ ਦੱਸਦੀ ਵੀ ਭਾਈ ਆ ਮੰਗਾ ਮੰਗਾਈ ਆ।
ਤੁਹਾਨੂੰ ਮੈਂ ਘਰੇ ਨਹੀਂ ਉੱਪੜ ਦਿੰਦੀ, ਕੁੜੀਆਂ ਨਾਲ ਗੱਲ ਕਰਕੇ ਤੇ ਉਹਦੀ ਫੋਨ ਆ ਜੂ।
ਵਾਹ ਹਾਂ
ਆ ਮੈਂ ਆ ਕਬੀਲਦਾਰ ਚਾਚੀ
ਮੈਨੂੰ ਲੱਗਦਾ ਮੇਰਾ ਦੂਜਾ ਫੋਨ ਵੱਜੀ ਜਾਂਦਾ, ਕੁੜੀ ਵਾਲਾ ਲਾ ਕੇ ਫੋਨ।
ਹੈ।
ਹਾਂ ਹਾਂ
ਅੱਛਾ, ਰਿਸ਼ਤੇ ਤਾਂ
ਫਿਰ ਬਾਹਲੇ ਕਰਾਉਂਦੀ ਹੈ
ਬਾਹਰ ਕਰਾਉਂਦੀ ਆ,
ਢੇਰ ਲਾਉਂਦੀ ਆ ਓਏ।
ਨਾ, ਵੱਡਾ
ਹਾਂ ਮੈਂ ਦੂਜਾ ਫੋਨ ਵੱਜੀ
ਲੈ ਚਾਚੀ ਦੱਸ ਤਾਂ ਵਧੀਆ ਭਾਈ ਘਰਾਣੇ ਦੀ ਹੋਵੇ, ਤੇਰਾ ਮਾਨ ਤਾਂ ਚੰਗਾ ਕਰ ਦਿਆਂਗੇ।
ਕੰਮ ਹੈ। ਹਾਂ ਚੰਗਾ।
ਕੋਈ ਨੀ।
ਪੰਜਾਹ ਦੀ ਥਾਂ ਪਰ ਦਸ ਤੈਨੂੰ ਵੱਧ ਹੀ ਦੇ ਦਿਆਂਗੇ ਚਾਚੀ, ਖੁਸ਼
ਹਾਂ
ਹਾਂ ਇਹੋ ਜਿਹਾ ਗਾਹਕ ਹੀ ਚਾਹੀਦਾ ਮੈਨੂੰ, ਇਹੋ ਜਿਹਾ ਗਾਹਕ।
ਹੋ ਜਾ। ਹਾਂ, ਤੇ ਤੈਨੂੰ ਦੋ ਤਿੰਨ
ਆਪ ਦਾ
ਸੱਚ ਜਿਹੜੀ ਮੇਨ ਗੱਲ ਰਹਿ ਗਈ
ਹਾਂ
ਕੁੜੀਆਂ ਨਹੀਂ ਜਿੱਤਣੀ
ਉਹ ਦੱਸੋ ਮੈਨੂੰ, ਮੁੰਡਾ ਕੁਛ ਖਾਂਦਾ ਪੀਂਦਾ ਤਾਂ ਨਹੀਂ?
ਦੱਸ।
ਨਾ
ਮੁੰਡਾ ਨਾ
ਹਾਂ
ਖਾਂਦਾ ਤਾਂ ਹੈ ਹੀ, ਹੁਣ ਭੁੱਖਾ ਤਾਂ ਨਹੀਂ ਮਰਨਾ।
ਹਾਂ ਰੋਟੀ ਤਾਂ ਖਾਂਦਾ,
ਵੇ ਆਏ ਨਹੀਂ ਜਾਏ ਵੱਡਿਓ, ਕੋਈ ਗੈਰ ਨਸ਼ਾ ਤਾਂ ਨਹੀਂ ਕਰਦਾ?
ਹੋਰ ਨਸ਼ਾ ਗਹਿਰਾ
ਹਾਂ ਉਹ ਜਿਹੜਾ ਅੱਜ ਕੱਲ ਚੱਲਦਾ ਉਹ ਚਿੱਟਾ।
ਨਾ ਨਾ ਜੀ ਇਹ ਨਹੀਂ ਕਰਦਾ।
ਚਿੱਟਾ ਦਾ ਸਾਡੇ ਹੈ ਹੀ ਨਹੀਂ। ਨਾ ਨਾ ਉਹ ਨਹੀਂ ਚਾਚੀ, ਹੱਥ ਨਹੀਂ ਲਾਉਂਦਾ।
ਨਾ ਜੀ ਨਾ,
ਗੁਰਦਿਆਲ ਮੈਨੂੰ ਪਤਾ ਵੀ ਤੇਰਾ ਪਿੰਡ ਬਾਂਦਰ ਆ, ਥੋੜਾ ਕੱਬਾ ਬੋਲਦੇ ਆ, ਲ- ਗਾਲਾਂ ਕੱਢਦੇ ਆ, ਤੇ ਭਾਈ ਕੁੜੀ ਨੇ ਗਾਲ ਦੁੱਪੜ ਨਹੀਂ ਲੈਣਾ, ਮੈਂ ਤੈਨੂੰ ਦੱਸਾਂ।
ਨਸ਼ੇ ਨੂੰ ਨਹੀਂ ਹੱਥ।
ਨਾ ਨਾ ਚਾਚੀ, ਮੁੰਡਾ ਜਮਾ ਸਾਦਾ ਵਰਗਾ ਸਾਡਾ, ਜਮਾ ਨਹੀਂ ਬੋਲ।
ਮੁੰਡਾ ਸਿਆਣਾ ਜਮਾ ਬੋਲਦਾ ਹੀ ਨਹੀਂ ਹੈ ਜੀ, ਗੂੰਗਾ ਹੀ ਮੰਨੋ।
ਸਾਡੇ ਦਾ ਜੀਭ ਲੱਗੇ ਨਾ ਵੱਡੀ,
ਹਾਂ
ਹਾਂ
ਥੋੜਾ ਜਿਹਾ ਅਨਪੜ੍ਹ ਕਰਕੇ ਬੋਲਿਆ ਜਾਂਦਾ ਤੇ ਪਰ ਮੁੰਡਾ ਨਹੀਂ, ਮੁੰਡਾ ਗਊਆਂ ਵਰਗਾ ਜਮਾ ਸਾਡਾ, ਕਿ ਬਾਹਰ ਅੰਦਰ ਪੜਿਆ ਉਹਨੂੰ ਪਤਾ।
ਮੁੰਡਾ ਨਹੀਂ ਬੋਲਦਾ, ਜਮਾ ਹੀ ਨਹੀਂ ਬੋਲਦਾ ਜੀ।
ਉਹ ਨਾ ਹੋਵੇ ਅੱਜ ਗਊਆਂ ਵਰਗਾ ਕਹਿੰਦੀ ਤੇ ਕੱਲ ਨੂੰ ਅਮਰੀਕੀ ਢੱਠਾ ਬਣ ਜੇ ਤੇ ਸਿੰਗ ਮਾਰੇ।
ਨਾ ਜੀ ਨਾ,
ਨਾ ਨਾ ਚਾਚੀ, ਮੈਂ ਬੈਠਾ ਜਦੋਂ ਇਹ ਗੱਲ ਨਹੀਂ ਹੋ ਸਕਦੀ।
ਪੱਕੀ ਗੱਲ ਆ ਗਈ,
ਐਹੀ ਜੀ ਪੱਕੀ ਜੀ।
ਮੈਂ ਕਿਹਾ ਜਮਾ ਆਪਣੀ ਲੋਹੇ ਤੇ ਰੱਖੀ, ਮੈਂ ਕਿਹਾ ਜਮਾ ਨਹੀਂ ਕਰਦਾ ਚਾਚੀ, ਕਾਸੇ ਦਾ ਨਹੀਂ ਹੈ।
ਮੈਨੂੰ ਲਾਂਭਾ ਨਾ ਆਵੇ, ਨਸ਼ਾ ਪੱਤਾ ਨਾ ਕਰਦਾ ਹੋਵੇ ਕੋਈ। ਲੈ ਫਿਰ ਮੈਂ ਦਸਵਾਂ ਦਿਨ ਨਹੀਂ ਪੈਣ ਦਿੰਦੀ।
ਬੀੜੀਆਂ ਪੀਂਦਾ ਮੇਰਾ ਸਾਲਾ ਹੋਰ
ਬੀੜੀਆਂ
ਗੁਰਦਿਆਲ
ਉਹ ਚਾਚੀ ਮਖਿਆਲ ਤਾਂ ਚੋ ਲੈਂਦਾ ਕਦੇ ਕਦਾਏ,
ਕਦੇ ਕਦਾਈ ਧੂੰਆਂ ਕਰ ਲੈਂਦਾ
ਅੱਛਾ
ਉਹ ਤਾਂ ਮਖਿਆਲ ਜੇ ਧੂਆਂ ਤਾਂ ਕਰਨਾ ਹੀ ਆ।
ਅੱਛਾ ਬੀੜੀ ਬੱਤੀ ਪੀਂਦਾ ਹੈ।
ਉਹਦਾ ਮਖਿਆਲ ਚੋਂਦਾ ਚਵਈਆ, ਉਹ
ਕਦੇ ਕਦੇ।
ਹਾਂ ਮੈਨੂੰ ਪਤਾ ਹੈ
ਲੋਕ ਲੈ ਕੇ ਜਾਂਦੇ ਆ ਮਖਿਆਲ ਚਵਾਉਣ ਵਾਸਤੇ।
ਪੁੱਤਰ, ਦਾਰੂ ਪੇਲੇ ਦਾ ਵੀ ਕੋਈ ਮਿਹਣਾ ਨਹੀਂ, ਅੱਜ ਕੱਲ ਪੀ ਲੈਂਦੇ ਹੈਗੇ।
ਹਾਏ ਤੂੰ
ਫੋਨ ਆ ਗਿਆ।
ਪਰ ਗੈਰ ਨਸ਼ਾ ਨਾ ਕਰਦਾ ਹੋਵੇ ਕੋਈ।
ਗਏ ਗਏ ਨਹੀਂ ਕਰਦਾ।
ਨਾ ਨਾ ਇਹਨੂੰ ਕੱਢ ਕੇ ਦੇ ਦਿੰਦਾ ਦੇਖਾਂ।
ਹਾਂ ਹਾਂ, ਸਰਕਾਰੂ ਨਸ਼ੇ ਤੇ ਮੈਂ ਰਿਸ਼ਤਾ ਨਹੀਂ ਕਰਾਉਣਾ, ਸਰਕਾਰੂ ਨਸ਼ਾ ਨਾ ਕਰਦਾ ਹੋਵੇ ਮੁੰਡਾ।
ਨਾ ਨਾ ਪ੍ਰਾਈਵੇਟ ਕਰ ਲੈਂਦਾ।
ਬਸ ਠੀਕ ਪੁੱਤ, ਦਾਰੂ ਪਿਆਲੇ ਦਾ ਕੋਈ ਮਿਹਣਾ ਨਹੀਂ ਹੁੰਦਾ, ਇਹ ਤਾਂ ਰਿਸ਼ਤੇਦਾਰ ਆਉਂਦੇ ਆ, ਜ਼ਿਮੀਂਦਾਰਾਂ ਦੇ ਬਣੀ ਆਈ ਹੈ।
ਹੈਲੋ,
ਇਹਦਾ ਜੱਟ ਦੇ ਨਾਲ ਹੀ
ਹਾਂਜੀ,
ਹਾਂ ਹਾਂ ਹਾਂ,
ਜਾਂਦੀ ਆ, ਹੱਡਾਂ ਦੇ ਨਾਲ ਹੀ ਆਉਂਦੀ ਆ ਬਸ ਐਵੇਂ ਹੈ।
ਵਧੀਆ, ਕੀ ਹਾਲ ਹੈ ਤੇਰੇ?
ਉਹਨੂੰ ਕੋਈ ਰਿਸ਼ਤਾ ਸੀ ਚਾਚੀ ਨਾਲ ਕਰਤਾ ਪੱਕਾ ਇੱਧਰ ਉਹ ਚਾਚੀ।
ਟੈਲੀਫੋਨ ਆ ਰਿਹਾ ਯਾਰ।
ਐ ਨਹੀਂ ਰਿਸ਼ਤਾ ਪੱਕਾ ਕੀਤਾ, ਪਹਿਲਾਂ ਮੈਂ ਜਾਊਂ, ਮੁੰਡਾ ਵੇਖ ਕੇ ਆਉਂਗੀ।
ਹਾਂ ਅੱਛਾ
ਅੱਜ ਰਿਸ਼ਤਾ ਦੇਖਣ ਆ ਰਿਹਾ ਚਾਚੀ ਲੁਤਰੋ ਕਰੇ ਤੇਰਾ।
ਹਾਂ ਹਾਂ, ਲੈ ਮੇਰੇ ਪਿਓ ਦੇ ਸਾਲੇ ਥੁੱਕਣਾ ਪਕੌੜੇ ਪਕਾਉਣ ਨੂੰ ਫਿਰਦੇ ਹੈਗੇ।
ਹਾਂ ਹੈ ਹੈ ਹੈਲੋ।
ਤੂੰ ਗੱਲ ਕਰ ਜਰਾ।
ਓਏ ਮਾਂ ਖਾਸੀ ਤਾਂ ਗਏ ਸੀ ਭੈਂਸ ਜੀ ਦੇਖਣ, ਤੇ ਨਾਲੇ ਮੈਂ ਕਿਹਾ ਚੱਲ ਤੇਰਾ ਰਿਸ਼ਤਾ ਪੱਕਾ ਕਰਿਆ।
ਹਾਂ ਹਾਂ, ਕਹਿ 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 ਦੇ।
ਮੈਂ ਕਿਹਾ ਯਾਰ ਹਾਈ ਹਾਈ ਤੇ ਚਾਚੀ ਕਹਿੰਦੀ ਚੰਗਾ
ਗਾਣਾ ਗਾਣਾ ਦੱਸੀ ਕਿਸੇ ਨੂੰ, ਭਾਂਜੀ ਮਾਰ ਦੂ,
ਉਹ ਗਾਂ ਨਾ ਡੌਂਡੀ ਪਿੱਟ ਦੀ ਪਿੰਡ ਚ ਕਿਤੇ ਬਾਂਬਾ ਕਰਦੇ
ਭਾਂਜੀ ਮਾਰ ਦੂ ਕੋਈ।
ਆਹੋ,
ਪਾਣੀ ਮਾਰ ਦੂਗਾ ਭੈਣ ਦਾ ਜਾ ਰਿਹਾ। ਪਹਿਲਾਂ ਨਹੀਂ ਆਪਣੇ ਤਾਂ ਲੋਕ ਮਾਰ ਹੈਗੇ ਨਾ, ਕਹਿ ਦਿੰਦੇ ਆ ਇਹ ਤਾਂ ਨਸ਼ੇ ਆ।
ਹਾਂ, ਉਹ ਆ ਆਏ ਕਿਉਂ ਗੱਲਾਂ ਕਰਦਾ ਯਾਰ?
ਮੂੰਹ ਚੋਂ ਨਿਕਲ ਗਿਆ ਸੀ ਮੂੰਹ ਚੋਂ।
ਸਾਲਾ
ਚੰਗਾ ਕੱਟ ਦੇ। ਹਾਂ ਹਾਂ ਬਸ ਵੱਢ ਲਾ ਝੋਨਾ ਦਾ, ਕੋਈ ਨਹੀਂ ਕੋਈ ਨਹੀਂ।
ਕੱਟਦਾ
ਹਾਂ ਝੋਨਾ ਵੱਢ ਕੇ ਨਾ ਤੇ ਮੈਸਾਂ ਨੂੰ ਨੀਰਾ ਲੈ ਜੀ ਵੱਢ ਕੇ।
ਖੇਤ ਫਿਰਦਾ ਖੇਤ ਅੱਛਾ ਚੱਲ ਦਾ ਬਲਾ
ਠੀਕ ਆ ਠੀਕ ਆ, ਕੰਮ ਕਰਦਾ ਕੰਮ ਦਾਬ ਦਾਬ ਦਾਬ। ਹਾਂ ਟਰਾਲੀ ਆਪਣੇ ਵਾਲੀ ਪਾ ਲਈ, ਹੋਰ ਨਾ ਕਿਸੇ ਦੀ ਪਾਈ ਐਵੇਂ ਮੰਗ ਵੀ।
ਮੋਟੀ ਹੋ ਕਾਲੀ ਪਾਲਾ ਨੂੰ ਕਹਿ
ਹਾਂ ਹਾਂ ਬਸ ਠੀਕ ਆ, ਡੈਂਪਰ ਆ।
ਆ ਜਾ ਪਰ।
ਚੰਗਾ ਠੀਕ ਆ, ਤੇ ਕੱਟ ਦੇ।
ਫਿਰ ਤਾਂ ਮੁੰਡਾ ਪੂਰੀ ਜ਼ਿੰਮੇਵਾਰੀ ਸਮਝਦਾ ਹੈ।
ਹਾਂ ਚਾਚੀ ਕੰਮ ਸਾਰਾ ਕਰਦਾ ਕਰਦਾ।
ਹਾਂ,
ਅੱਛਾ, ਪੱਠੇ ਵੀ ਵੱਢ ਲਿਆਉਂਦਾ ਹੈ।
ਹਾਂ ਆਉਣ ਝੋਨਾ ਵਢਾਈ ਜਾਂਦਾ
ਪੂਰਾ ਖੇ ਖੇਤ ਹੈ ਜੀ।
ਅੱਛਾ, ਚੰਗੀ ਗੱਲ ਹੈ।
ਕੇਕ
ਨਾਲੇ ਐਵੇਂ ਨਾ ਡੋਂ ਡੋਂ ਕਰ ਦਿਓ, ਹਜੇ ਸਿਰ ਚੋਂ ਪੂਣੀ ਨਹੀਂ ਕੱਤੀ, ਕਿਤੇ ਪਿੰਡ 'ਚ ਕਹਿ ਦਿਓ ਵੀ ਚਾਚੀ ਨੇ ਰਿਸ਼ਤਾ ਕਰਾਤਾ।
ਨਾ ਅਸੀਂ ਨਹੀਂ। ਕੰਧਾਂ ਦੇ ਕੰਨ ਹੁੰਦੇ ਆ।
ਨਾ ਜੀ,
ਬਿਲਕੁਲ। ਹੁਣ ਤੁਸੀਂ ਜਾਓ ਤੇ ਮੈਂ ਇੱਕ ਅੱਧੇ ਦਿਨ ਨੂੰ ਮਾਰਦੀ ਗੇੜਾ ਤੁਹਾਡੇ ਘਰੇ। ਪਹਿਲਾਂ ਮੁੰਡਾ ਮੈਂ ਆਪਦੀ ਅੱਖਾਂ ਰਾਹੀਂ ਸਕੈਨ ਕਰੂੰਗੀ।
ਜਿਹੜਾ ਲਾਈ ਸਕੈਨ। ਹਾਂ,
ਹਾਂ,
ਐ ਮਕਾਂਦਾ ਚਾਹ ਚ ਮੱਖੀ ਡਿੱਗ ਪਈ ਅੱਜ ਮੈਂ ਜਿਹੜੀ ਚਾਚੀ ਨੇ ਧਰੀ ਸੀ।
ਮੇਰੇ ਪਿਓ ਦੇ ਸਾਲੇ ਗੱਲਾਂ ਗੱਲਾਂ 'ਚ ਮੈਂ ਤਾਂ ਭੁੱਲ ਗਈ।
ਉਹ ਯਾਰ ਦੁੱਧ
ਤੁਸੀਂ ਬੈਠੋ, ਮੈਂ ਹੁਣ
ਉਹ ਰਾਏ ਤੇ ਚਾਚੀ
ਨਹੀਂ
ਮਿਲਾ ਲਿਆਉਣੀ ਚਾਹ।
ਪਿਆਤੀ, ਬਸ ਗੱਲਾਂ 'ਚ ਹੀ ਪਿਆਤੀ।
ਨਹੀਂ, ਬਸ ਧੰਨਵਾਦ, ਜਾਣੇ ਜਾਣੇ।
ਹਾਂ, ਮੁੜ ਕੇ ਐ ਨਾ ਰੱਖਿਓ ਵੀ ਗੱਲਾਂ ਵਾਲੀ ਜੱਟੀ ਨਾ ਦੁੱਧ ਦੇਵੇ ਨਾ ਲੱਸੀ।
ਧੰਨਵਾਦ। ਆਪਾਂ ਉੱਥੇ
ਹਾਂ ਹਾਂ ਹਾਂ, ਮੈਨੂੰ ਪਤਾ ਹੈ ਤੂੰ ਉੱਥੋਂ ਬੋਲਦਾ ਜਿੱਥੋਂ ਨਾ ਬੋਲਣਾ ਹੋਵੇ ਯਾਰ।
ਆ ਉਹ ਤਾਂ ਕਹਾਵਤ ਬਣੀ ਆਈ ਇਹਦੇ। ਚੰਗਾ ਚਾਚੀ ਫੇਰ। ਨਾ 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 ਚਾਚੀ ਗਏ, ਹੁਣ ਤਾਂ ਉਮਰ ਨਹੀਂ ਰਹੀ, ਪਹਿਲਾਂ ਬਥੇਰੀਆਂ ਮਸ਼ਕਰੀਆਂ ਕਰੀਆਂ ਭਾਈ।
ਇਹ ਟਾਈਮ ਟਾਈਮ ਦੀਆਂ ਗੱਲਾਂ।
ਟਾਈਮ ਟਾਈਮ ਦੀ ਚਾਚੀ ਕਹਿੰਦੇ ਜੈ ਜੀ ਬਾਤ ਚੱਲੇ ਨਾ ਜਾਂ ਉੱਲਾ ਕਰ ਲੈ ਸਿਆਣੇ ਬੰਦੇ ਆ ਦਿਆ।
ਹੁਣ ਹੁਣ ਆਏ ਪੁੱਤ, ਕਲਯੁਗ ਹੈ, ਨਵੀਂ ਪੀੜ੍ਹੀ ਦੇ ਨਾਲ ਚੱਲਣਾ ਪੈਂਦਾ। ਜਿਹੜੀਆਂ ਆਪਾਂ ਪਕਾ ਲਈਆਂ ਹੁਣ ਉਹ ਨਹੀਂ ਭੁਗਦੀਆਂ।
ਹਾਂ ਨਾ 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 ਨਾ
ਹੁਣ ਤਾਂ ਜਿਵੇਂ ਮੁੰਡਾ ਕਹਿੰਦਾ, ਜਿਵੇਂ ਨੂੰਹ ਕਹਿੰਦੀ ਹੈ, ਬਸ ਕੰਨਾਂ 'ਚ ਕੌੜਾ ਤੇਲ ਪਾ ਲਓ, ਮਗਰ ਲੱਗਣਾ ਪਊ।
ਮਗਰ ਲੱਗਣਾ ਪਊ ਤੇ ਨਹੀਂ ਫਿਰ ਛਿੱਤਰ ਖਾਏ।
ਹਾਂ, ਨਹੀਂ ਅਗਲੇ ਹੋਰ ਅੱਜ ਕੱਲ ਤਾਂ ਅਗਲਾ ਕਹਿੰਦਾ ਵੀ ਅਸੀਂ ਕਿਰਾਏ ਤੇ ਰਹੇ ਪਾਂਗੇ।
ਲੈ ਚੱਲੀਏ ਮੁਕੰਦ।
ਆ ਜਾ ਹੁਣ ਮੰਮਾ ਚੁੰਗਣਾ ਚਾਚੀ ਦਾ ਨੇੜੇ ਨੇੜੇ ਹੋਈ ਜਾਣਾ।
ਓਏ ਕਿਵੇਂ ਬੋਲਦਾ।
ਫਿਰ ਉਹ ਗੱਲ ਇੱਕ
ਚੰਗਾ ਚਾਚੀ ਮੇਰਾ।
ਚੰਗਾ ਖਰਚਾ ਮੈਂ ਵੇਖ ਲਾ, ਕੋਈ ਬਾਹਰ ਚ ਕਤੀੜ ਨਾ ਹੋਵੇ ਕਿਤੇ, ਤੇਰੀ ਕਰਦਿਆ ਲੱਤ ਪਾੜ ਦੇ।
ਓਏ ਕੁੱਤੇ ਵੀ ਬਣੀ ਬੈਠੀ ਹੈ ਕਿ
ਐਂ ਟੱਪ ਚੱਲ ਆ ਟਾਕ ਚੋਂ।
ਅੱਜ ਕੱਲ ਕੁੱਤਿਆਂ ਦੇ ਵਿਸ਼ਵਾਸ ਹੈ, ਬੰਦਿਆਂ ਤੇ ਹੈ ਨਹੀਂ ਵਿਸ਼ਵਾਸ।
ਇਹ ਵੀ ਗੱਲ ਸਿਆਣੀ।
ਨਾ ਨਾ ਰੱਜ ਕੇ ਲੈ, ਵਿਸ਼ਵਾਸ ਮੇਰੇ ਤੇ ਤੈਨੂੰ ਹੈ ਨਹੀਂ ਰੱਬ।
ਵੇ ਮ- ਮੈਂ ਤੈਨੂੰ ਉਹਨਾਂ ਬੰਦਿਆਂ ਚੋਂ ਨਹੀਂ ਗਿਣਦੀ।
ਫੇਰ ਗੱਲਾਂ ਗੱਲਾਂ ਚ ਤੂੰ
ਹਾਂ, ਕੁੱਤਾ ਵਫਾਦਾਰ ਹੋ ਸਕਦਾ, ਬੰਦਾ ਵਫਾਦਾਰ ਨਹੀਂ ਹੋ ਸਕਦਾ।
ਤੈਨੂੰ ਕੁੱਤਿਆਂ 'ਚ ਗਿਣਦੀ ਐ, ਤੈਨੂੰ ਕੁੱਤਿਆਂ 'ਚ ਗਿਣਦੀ ਐ, ਕੁੱਤਿਆਂ 'ਚ ਗਿਣਤਾ।
ਆ ਜਾ। ਉਹ ਨਹੀਂ, ਇਹ ਤਾਂ ਮਸ਼ਕਰੀਆਂ ਕਰਦੀ ਆ।
ਬਾਹਰ ਭੇਜ ਲਿਓ ਚਾਚੀ, ਕੋਈ ਨਾ। ਅੱਛਾ ਅੱਛਾ।
ਗੁੱਸਾ ਗੱਲਾਂ ਨਾ ਕਰੇ ਮੇਰੀਆਂ ਗੱਲਾਂ ਦਾ।
ਨਾ ਨਾ ਚਾਚੀ, ਗੁੱਸਾ
ਨਾ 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 ਨਾ,
ਹਾਂ ਚੰਗਾ, ਹਾਂ ਕਰ,
ਗਿੱਲਾ ਕਾਹਦਾ ਕਰਨਾ।
ਆ ਜਾ ਕਰਨਾ।
ਹਾਂ ਚੰਗਾ।
ਚੰਗਾ ਜੀ।
ਹਾਂ,
ਚੰਗਾ ਚਾਚੀ।
ਹੋਰ
ਮੈਂ ਤਾਂ ਕੈਮਰੇ ਲਵਾਏ ਹੋਏ ਆ, ਉਹ ਖੜਾ ਤੁਹਾਡਾ ਮੋਟਰਸਾਈਕਲ।
ਆ ਐ ਕਰੀ ਚਾਚੀ,
ਨਾ।
ਹਾਂ,
ਇਹ ਬੁੱਧਵਾਰ ਨੂੰ ਤਾਂ ਪਾਣੀ ਦੀ ਵਾਰੀ ਹੈ ਨਾ, ਤੇ ਹੈ ਨਹੀਂ ਨਹੀਂ ਤੇ
ਹਾਂ, ਨਹਿਰੀ ਨਹਿਰੀ, ਹਾਂ
ਮੈਂ ਤੈਨੂੰ ਫੋਨ ਕਰ ਦੂੰ।
ਹਾਂ ਟੈਲੀਫੋਨ ਕਰਕੇ ਆਈ ਚਾਚੀ, ਉਹ ਨਾ ਆਈ,
ਪੱਕਾ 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 ਕਰ ਦੂੰ, ਹਾਂ
ਪੱਕਾ। ਹਾਂ,
ਅਸੀਂ ਮੁੰਡੇ ਨੂੰ ਘਰੇ ਰੱਖ ਲਾਂਗੇ ਕਿ
ਘਰੇ ਰੱਖ ਲਿਓ। ਹਾਂ ਹਾਂ
ਐ ਹੁੰਦਾ ਨਾ ਖੇਤ ਖੇਤ ਖੂਤ
ਕੰਮ ਧੰਦੇ ਵਗ ਜਾਂਦਾ।
ਚੰਗਾ।
ਹੁੰਦਾ। ਹਾਂ
ਚੰਗਾ,
ਹਾਂ, ਮੈਂ ਤਾਂ ਚਾਹ ਨਹੀਂ ਪਈ, ਹੁਣ ਤੁਹਾਡੀ ਪੀ ਕੇ ਆਊਂ।
ਹਾਂ, ਚੱਲ ਕੋਈ ਨਾ।
ਚੰਗਾ।
ਇਹੇ ਜੀ ਚਾਹ ਪਿਆਵਾਂਗੇ, ਯਾਦ ਹੀ ਰੱਖੇਂਗੀ ਚਾਚੀਏ।
ਹਾਂ ਚੱਲ ਆ ਜਾ ਜਾ।
ਆਪਾਂ ਕਿਹੜਾ ਇਹਨੂੰ ਠਿਆਨੀ ਦੇਣੀ ਆ।
ਤੂੰ ਭੈਣ ਚੋਦਾ ਬੋਲਦਾ ਹੀ ਬੜਾ ਬੁੰਡ ਲੈਣੀ ਕਰ ਲਈ, ਹੌਲੀ ਤਾਂ ਬੋਲ ਪਾ।
ਦਾਬ ਦਾਬ ਦਾਬ, ਕੁਛ ਨਹੀਂ, ਕੁਛ ਨਹੀਂ ਹੁੰਦਾ।
ਦਾਬ ਛੁੰਛਣੇ ਦੀ ਇਹ ਸਾਲਾ ਦਾਬ ਦਾ।
ਆ ਜਾ ਤੂੰ, ਮੋਟਰਸਾਈਕਲ ਮੋੜ ਜਾ ਆਪਣਾ।
ਚੱਲ ਕੁੰਜੀ ਕਿੱਥੇ ਆ ਭੈਣ ਚੋਦੀ?
ਹੈ ਗਿੱਜੇ ਚਾ।
ਆ ਪਈ ਗੀਜੇ ਚ ਆ, ਹੈਗੀ ਹੈਗੀ ਆ ਦੇਖ। ਕਰਾਤਾ ਤੂੰ
ਮੈਂ ਕਿਹਾ ਜਮਾ ਇਹ ਤਾਂ ਇਹਦੇ ਨਾਲ ਲੱਗੀਆਂ ਮੇਖਾਂ ਨਹੀਂ ਪੱਟੀ ਦੀਆਂ।
ਹੈਂ? ਇੱਕ ਗੱਲ ਹੋਰ ਹੈ,
ਮੈਂ ਕਿਹਾ ਡਿੱਕੇ ਕੱਢ ਦੂ ਇਹ ਤਾਂ।
ਛਾੜ ਵਾਲੀ ਆ ਮੁੰਡੇ ਨੂੰ ਸਾਰਾ, ਤੂੰ ਕਿਤੇ ਨਸ਼ੇ ਹੀ ਨਾ ਦੱਸ ਦੇ ਕਮਲਾ,
ਉਹ ਨਹੀਂ ਦੱਸਦਾ ਯਾਰ, ਉਹ ਸਮਝਾਵਾਂਗੇ ਉਹਨੂੰ।
ਉਹਨੂੰ ਸਮਝਾ ਦਾਂਗੇ। ਹੈਂ,
ਇਹ ਤਾਂ ਬਾਹਲੇ ਅੜੇ ਰਿਸ਼ਤੇ ਕਰਾਉਂਦੀ ਐ ਤਾਂ, ਜਿਹੜਾ ਮੈਂ ਕਿਹਾ ਜਮਾ ਹੁੰਦਾ ਹੀ ਨਹੀਂ।
ਅਰੇ ਤਾਂ ਕਰਾਉਂਦੀ, ਉਹ ਤਾਂ ਗੱਲ ਮੰਨ ਗਿਆ ਤੇਰੀ, ਇਹ ਤਾਂ ਗੱਲ ਠੀਕ ਆ। ਤੂੰ ਤੂੰ ਚਲਾਏਗਾ ਬਈ ਮੈਂ ਕਿ ਮੈਂ ਚਲਾਵਾਂ?
ਕੱਢ ਦੂ ਆਪਣੇ ਵੀ ਕਪਾਹ ਚੋਂ ਕੁੱਤੀ ਹੈ। ਭਰਾ ਤੂੰ ਹੀ ਤੋਰ, ਉਹ ਤਾਂ ਸਰੀਰ ਚ ਤਾਂ ਭੱਖ ਗਿਆ ਮਕੰਦ ਓਏ।
ਚੱਲ ਮੈਂ ਚਲਾ। ਅੱਛਾ ਅੱਛਾ ਅੱਛਾ, ਖੜ ਜਾ ਯਾਰ।
ਉਹ ਚਾਦਰਾ ਕੋ ਜਾ ਯਾਰ
ਆਹ ਆ ਜਾ ਭਾਈ ਆ,
ਬੈਨਾ ਮੈਂ ਲੋਟ ਹੋ ਕੇ ਬਹਿ ਜਾਂਦੀ ਭਰਾਵਾ।
ਰੋਟੀ ਐ ਭਾਈ ਹੱਥ ਪਾ ਕੇ
ਹੋ ਜਾ ਇਹ
ਭੈਣ ਦੇ ਲੱਕੜੇ।
ਚੱਲ।
ਚੱਲਾਂ
ਆਹੋ ਹੌਲੀ ਤੋਰੀ।
ਨਾ, ਆਰਾਮ ਨਾਲ ਹੀ ਚੱਲਾਂਗੇ, ਆਪਾਂ ਨੂੰ ਕੀ ਹੈ, ਕੋਈ ਕਾਹਲ ਹੈ ਨਾ।
ਚੰਗਾ ਚੱਲ।
ਮੈਂ ਸਾਰਾ ਗੱਪ ਕਿਵੇਂ ਮਾਰਿਆ ਤੂੰ?
ਉਹ ਗੱਪ 'ਚ ਫੇਰ ਦਾਬ ਪੈਂਦੀ ਆ, ਅਗਲਾ ਕਹੂ ਸਾਡੇ ਊਂ ਆ ਗਏ, ਹੁੰਦਾ ਨਹੀਂ ਹੋਣਾ ਮੁੰਡੇ ਨੂੰ।
ਤੂੰ ਤੂੰ ਐ ਕਹਿਣਾ ਸੀ ਵੀ ਸਿੱਧਾ ਸਪੈਸ਼ਲ ਆਏ ਆ, ਅਗਲਾ ਕੋ ਲੰਘਦੀ ਟੱਪਦੇ ਆ ਗਏ, ਉਹ ਕਹੂ ਵਿੱਚ ਜੇ ਚਾਚੀ ਨੇ ਸੋਚ ਲਿਆ ਫੇਰ।
ਨਾ ਮੁੱਲਾ ਚੰਗਾ ਫੇਰ ਨਹੀਂ ਸੋਚਦੀ ਉਹਨੇ ਤਾਂ ਰੁਪਈਆ ਤੱਕ ਮਤ ਬੁਲਾ ਯਾਰ।
ਚੱਲ ਫਿਰ ਚੱਲ ਗਏ।
ਰੁਪਈਆ ਮਾਰਿਆ ਜਦੋਂ ਪੰਜਾਹ ਹਜ਼ਾਰ, ਉਹ ਤਾਂ ਖੁਸ਼ ਹੁੰਦੀ ਫਿਰੂਗੀ।
ਹਾਂ ਸਿਆਣੀ ਗੱਲ ਹੈ।
ਗੱਲਾਂ ਕਿਹਦੀਆਂ ਕਰਦਾ ਤੂੰ, ਪੈਸੇ ਦੀ ਖੇਡ ਅੱਜ ਕੱਲ੍ਹ ਆ।
ਚੱਲ ਹਾਂ, ਉਹ ਨਹੀਂ ਕੋਈ ਤੂੰ ਹੀ।
ਲੈ ਪਿੰਡ ਤਾਂ ਆ ਗਈ, ਆਹੀ ਹੈ ਬਾਂਦਰ। ਆਹ ਦੇਖ, ਆਹ ਅੱਡਾ ਆ ਗਿਆ। ਲੈ ਬੰਦ ਕਰਾਂ, ਫੋਨ ਕਰਾਂ ਮੈਂ ਗੁਰਦਿਆਲ ਨੂੰ, ਗੁਰਦਿਆਲ ਫੌਜੀ। ਵੀ ਕਿੱਥੇ ਸੀ ਉਹਦੇ ਮਿਸ ਕਾਲ ਮਾਰੀ ਸੀ ਉਹਨੂੰ ਪੁੱਤਿਆਂ ਦੀ। ਹੂੰ ਉਹਨੂੰ ਪੁੱਤਿਆਂ ਨੂੰ ਹੋਰ ਹੀ ਗੇਮਾਂ ਜਿਹੀਆਂ ਚੱਲਣ ਲੱਗ ਗਈਆਂ। ਇੱਕ ਤਾਂ ਜਵਾਕਾਂ ਦੇ ਹੱਥ 'ਚ ਮੋਬਾਈਲ ਨਾ ਆ ਜੇ। ਆ ਆ ਗਿਆ ਗੱਗਾ, ਗੱਗੇ ਔਂਕੜ, ਰਾਰਾ ਦੱਦੇ ਨੂੰ ਸਿਹਾਰੀ, ਲੱਲਾ ਗੁਰਦਿਆਲ ਬਾਂਦਰਾਂ ਵਾਲਾ ਫੌਜੀ, ਚੁਰਾਨਵੇਂ ਛੇ ਚੌਂਹਠ ਜ਼ੀਰੋ ਪੰਜ ਚਾਰ ਅਠਾਰਾਂ। ਕੀ ਆਖੀ ਜਾਂਦਾ
The balance is not sufficient to make a call.
ਵੀ? ਗੱਲਾਂ ਬਾਡੀਆਂ ਮਾਰਦਾ ਸੀ, ਫੋਨ ਬੰਦ ਆਈ ਜਾਂਦਾ। ਦੁਬਾਰੇ ਲਾ ਕੇ ਵੇਖਾਂ। ਹਾਂ, ਸਪੀਕਰ ਔਨ ਕਰਦੀ ਆ। ਘੰਟੀ ਤਾਂ ਗਈ, ਚੱਕ ਲਾ ਹੁਣ।
ਹੈਲੋ।
ਹੈਲੋ ਬੇ ਗੁਰਦਿਆਲ
ਹਾਂ ਹਾਂ ਚਾਚੀ,
ਪੁੱਤ, ਮੈਂ ਤਾਂ ਤੇਰੇ ਅੱਡੇ ਤੇ ਆਈ ਖੜੀ ਐ। ਮੇਰੇ ਪਿਓ ਦਾ ਸਾਲਿਆ, ਕਿੱਥੇ ਫਿਰਦਾ?
ਆ ਗਈ ਚਾਚੀ, ਆ ਗਈ।
ਆ ਕੇ ਮੈਨੂੰ ਲੈ ਕੇ ਜਾ।
ਹਾਂ, ਕਿੱਥੇ ਹੈ ਚਾਚੀ? ਆ ਗਈ,
ਮੈਂ ਤੇਰੇ ਅੱਡੇ ਤੇ ਖੜੀ ਐ।
ਆ ਗਿਆ, ਆ ਗਿਆ, ਆ ਗਿਆ ਚਾਚੀ, ਸ਼ਾਬਾਸ਼ ਤੇਰੇ, ਜਿਉਂਦੀ ਰਹਿ। ਆ ਗਿਆ, ਆ ਗਿਆ।
ਮੈਂ ਤਾਂ ਟਾਈਮ ਦੀ ਪਾਬੰਦ ਐ, ਆ ਗਈ ਮੈਂ ਤਾਂ।
ਵਾਹ ਨੀ ਚਾਚੀ ਗਏ, ਫੇਰ ਤਾਂ ਰੰਗ ਲਾਤੇ।
ਰੰਗ ਤਾਂ ਮੈਂ ਲਾਉਂਗੀ ਪੁੱਤ, ਹਜੇ ਵੇਖੀ ਜਾ। ਜਦੋਂ ਮੈਂ ਤੇਰੇ ਘਰੇ ਗਈ, ਟਿੱਬੇ ਤੇ ਪਾਣੀ ਮੈਂ ਹੀ ਚੜਾਉਂਗੀ।
ਹਾਂ ਹਾਂ ਚਾਚੀ, ਬਸ ਜਮਾ ਟੀਸੀ ਤੇ ਚੜਾ ਦੀ ਚੰਗਾ, ਖੁਰਚਣਾ ਵੀ ਨਾ ਪਵੇ ਟਿੱਬਾ।
ਹਾਂ ਵੇ ਪਹਿਲਾਂ ਆ ਤਾਂ ਜਾ ਮੇਰੇ ਨੇੜੇ।
ਆਉਣਾ ਚਾਚੀਏ, ਮੈਂ ਵੀ ਆ ਵੈਸਾ ਹੇ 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 ਪਸ਼ੂਆਂ ਚ ਫਿਰਦਾ ਸੀ। ਹੇ, ਇਹਨੂੰ ਦਾਣਾ ਪਾਤਾ ਓਏ, ਧਰ ਤੇ ਬੱਠਲ ਯਾਰ ਮਕਾਨ।
ਵੇ ਆ ਜਾਓ ਪਹਿਲਾਂ, ਮੈਨੂੰ ਤਾਂ ਚੋਗਾ ਪਾ ਲੋ।
ਹਾਂ ਹਾਂ, ਆ ਗਏ ਚਾਚੀ, ਬਸ
ਆ ਜਾ, ਆ ਜਾ, ਆ ਜਾ, ਆ ਜਾ।
ਆ ਗਿਆ, ਆ ਗਿਆ, ਖੜੇ ਇੱਥੇ ਆ ਚੱਲੀਏ ਮਕਾਨ।
ਹਾਂ ਆ ਜੀ, ਸ਼ਹੀਦ ਨੇ, ਆ ਜੀ, ਆ ਜੀ, ਆ ਜੀ। ਮੈਂ ਪਾਉਂਗੀ ਤੁਹਾਨੂੰ ਤਾਂ ਦਾਣਾ, ਯਾਦ ਹੀ ਰੱਖੋਗੇ। ਮੇਰੇ ਤਾਂ ਚੱਟੇ ਹੋਏ ਦਰਖਤ ਹਰੇ ਨਹੀਂ ਹੋਏ। ਗੁਰਦਿਆਲ ਫੌਜੀਆ, ਤੂੰ ਕਿਹੜੇ ਬਾਗ ਦੀ ਮੂਲੀ ਐ? ਤੂੰ ਮੈਨੂੰ ਲੁੱਟਣ ਨੂੰ ਫਿਰਦਾ ਮੇਰੇ ਪਿਓ ਦਾ ਸਾਲਿਆ, ਮੈਂ ਤੈਨੂੰ ਲੁੱਟ ਕੇ ਜਾਊਂ।
ਲੈ ਹਜੇ ਨਹੀਂ ਆਏ, ਕਹਿ ਕੇ ਦੋ ਮਿੰਟ ਦਾ ਵੇਖਾਂ ਦੁਬਾਰੇ ਫੋਨ ਲਾਵਾਂ।
ਚੱਲ ਜਰਾ ਦੇ ਤੇ ਖੜੀ ਆ ਉਹ ਤਾਂ ਚਾਚੀ ਤਾਂ ਉਹ ਖੜੀ ਜਾ।
ਲਾ ਆ ਗਏ।
ਆ ਖੜੀ ਆ, ਹਾਂ
ਵੇ ਤੁਹਾਡਾ ਕੋਈ ਟਾਈਮ ਹੈ ਤੁਹਾਡਾ?
ਹਾਂ, ਚੱਲ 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 ਚੱਲ।
ਘੰਟਾ ਹੋ ਗਿਆ ਮੈਨੂੰ ਸੁੱਕਣੇ ਪਾਇਆ।
ਓਏ ਹੌਲੀ ਰੇਸ ਨਾ ਮਰੋੜ ਮੇਰਾ ਛਾੜਿਆ।
ਹੌਲੀ ਹੁਣ ਕੋਲੇ ਆ ਕੇ ਰੇਸਾ ਦੇਣ ਦਾ ਕੀ ਫਾਇਦਾ?
ਇਹ ਤਾਂ ਚਾਚੀ ਦਾ ਇੰਜਨ ਕਰਾਇਆ ਸੀ।
ਬਸ ਟਾਈਮ ਲੱਗ ਗਿਆ।
ਅੱਛਾ
ਆਹੋ,
ਹੋਰ ਠੀਕ ਠਾਕ ਹੈ ਜੀ?
ਹਾਂ ਠੀਕ ਆ, ਹਾਂ
ਚੱਲ ਕਦੇ ਮੈਂ ਮਗਰ ਮਗਰ ਬਹਿ ਜਾਂਦਾ, ਮਗਰ ਤੁਹਾਡੇ ਨਾਲ ਬਹਿ ਜਾਂਗੀ,
ਆਇਆ ਇੱਕ ਪਤਾ ਲਵਾਵੇਂਗਾ ਕਿਸੇ ਨੂੰ ਇੱਥੇ। ਮੰਗਰ ਭਾਈ, ਮੰਗਰ
ਬਹਿ ਜਾਓ ਬਹਿ ਜਾਓ ਬਹਿ ਜਾਓ।
ਬਹਿ ਜਾ।
ਘਰ ਦੀ ਗੱਲ ਆ ਬਾਹੋ ਚਾਚੀ।
ਮੈਂ ਰਾਹ ਲੈ ਜੂ, ਸਿੱਧਾ ਰਾਹ ਲੈ ਆਊਂ।
ਬਾਈ ਬਾਈ ਆਹੋ
ਹੈਂ,
ਮੇਰੇ ਪਿਓ ਦਾ ਸਾਲਾ ਠਰਕੀ ਹੈ, ਇਹਨੂੰ ਕੀ ਪਤਾ ਵੀ ਮੈਂ ਤਾਂ ਪੈਂਤੀ ਪੱਤਣਾਂ ਦਾ ਪਾਣੀ ਪੀਤਾ।
ਸਕੂਟਰ ਵੀ ਜਾਂਦੀ ਹੈ ਤਾਂ ਗੱਡਾ ਰੋਜ਼ ਸਕੂਟਰ
ਹੈ,
ਬਹਿ ਜਾ ਹੁਣ।
ਵੀ ਜਾਂਦੀ ਹੈ।
ਮੈਂ ਕਿਹਾ ਜਾਂ ਮੈਂ ਪੁੰਜੇ ਲਾ ਦਿਆਂਗੇ, ਤੂੰ ਦੇਖਦਾ ਤਾਂ ਯਾ ਇਹਨੂੰ ਤੁਰਨ ਜੋਗਰੀ ਨਹੀਂ ਛੱਡਦੇ।
ਹੈਂ, ਪੂਰਾ ਜਾਂਦੇ ਜੀ।
ਹਾਂ ਬਹਿ ਜਾ ਬਹਿ ਜਾ।
ਆਇਆ।
ਹਾਂ ਮੈਂ ਤਾਂ ਬਸ ਦੋ ਸੁਪਨੇ ਰਹਿ ਗਏ ਮੇਰੇ ਮੁਕੰਦ ਸਿਆਂ, ਇੱਕ ਤਾਂ ਜਹਾਜ਼ ਚਲਾਉਣਾ ਰਹਿ ਗਿਆ, ਇੱਕ ਆਹ ਜਿਹੜੀ ਨਵੀਂ ਗੱਡੀ ਚਲਾਈ ਹੈ ਫਿਰੋਜ਼ਪੁਰ ਤੋਂ ਦਿੱਲੀ।
ਹਾਂਜੀ। ਅੱਛਾ, ਹਾਂ,
ਤੇ ਮੇਰਾ ਸੁਪਨਾ ਸੀ ਵੀ ਪਹਿਲੇ ਦਿਨ ਮੈਂ ਲੈ ਕੇ ਜਾਵਾਂ ਟ੍ਰੇਨ ਚਲਾ ਕੇ।
ਅੱਛਾ, ਉਹਨੇ ਗੇਟ ਹੈ ਨਹੀਂ
ਨਾ ਨਾ ਆਟੋਮੈਟਿਕ ਹੀ ਆ ਉਹ।
ਤੇ ਮਗਰ ਬੈਠਾ ਮੈਂ
ਸਿੱਧੇ ਹੈ।
ਹਾਂ ਚੱਲ, ਹਾਂ ਤੂੰ ਚੱਲ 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 ਅੱਗੇ ਲੱਗੋ ਹੁਣ।
ਚਾਚੀ ਕੇ ਮੈਂ। ਆ ਜਾ ਆ ਜਾ,
ਇਹਦੇ ਨਾਲ ਮੈਂ ਲਿਆਉ ਕੋਈ ਨਾ।
ਆ ਗਿਆ। ਹਾਂ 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 ਤੋਰ ਲਈ ਚੱਜ ਨਾਲ।
ਖੜੀ ਨਾ ਕਿਤੇ ਭਾਈ। ਆ ਜਾ ਆ ਜਾ।
ਅੱਛਾ,
ਹਾਂ
ਇਹਦੇ ਅੰਦਰ ਨਾ ਤੂੰ ਚਾਚੀ ਬੰਦਾ ਚਗਲ ਹੈ।
ਅੱਛਾ
ਹੈਂ, ਚਾਚੀ ਜੀ ਆਇਆ ਮੇਰਾ ਪਤਾ ਨਹੀਂ ਕਿ ਜਾਲ ਦੇ ਮੁੰਡੇ ਨਾਲੋਂ ਤਾਂ ਵਧੀਆ ਨਹੀਂ।
ਅੱਛਾ, ਵੇ ਤੂੰ ਤਾਂ ਵਿਆਹਿਆ ਸੀ ਪਹਿਲਾਂ।
ਮੈਂ ਸਾਡਾ ਹੀ ਮਨ ਮੇਰੇ ਵਾਲੀ ਤਾਂ ਹੈ ਨਹੀਂ ਜੀ।
ਅੱਛਾ ਤੇਰੇ 'ਚ ਕਣ ਕੰਡਾ ਨਹੀਂ ਹੋਣਾ, ਤਾਂ ਹੀ ਉਹ ਭੱਜ ਗਈ ਮੇਰੇ ਪਿਓ ਦਾ ਸਾਲਿਆ ਉਹ।
ਨਹੀਂ ਸੀ, ਉਹ ਪਤਾ ਕੀ ਗੱਲ ਸੀ, ਅਸੀਂ ਮੈਂ ਜਾਂਦਾ ਸੀ ਘੋੜਾ ਨਸ਼ਾ
ਹਾਂ ਅੱਛਾ ਥੋੜਾ ਮੂੰਹ ਪਿੱਛੇ ਹੋ ਕੇ ਗੱਲ ਕਰ।
ਮੰਨ ਲਾ ਵੀ ਪਤਾ ਨਹੀਂ ਕੀ ਗੱਲ ਬਣ ਗਈ।
ਹੂੰ।
ਉਹ ਲੈ।